ਪਸ਼ੂ ਸਕੂਲਾਂ ਦੇ ਵਿੱਚ ਘੁੰਮਦੇ ਸੀ, ਜਿਹਦੀ ਬਹੁਤ ਦਿੱਕਤ ਆਉਂਦੀ ਸੀ, ਖਾਸ ਕਰਕੇ ਸਕੂਲ ਦੇ ਵਿੱਚ ਜਿਹੜਾ ਸਟਾਫ ਸੀਗਾ ਉਹਨਾਂ ਨੂੰ ਦਿੱਕਤ ਆਉਂਦੀ ਸੀ। ਪਰ ਅੱਜ ਕਿਸੇ ਵੀ ਸਰਕਾਰੀ ਸਕੂਲ ਦੇ ਵਿੱਚ ਨਹੀਂ ਤੁਸੀਂ ਦੇਖੋਗੇ ਕਿ ਚਾਰ ਦੀਵਾਰੀ ਨਾ ਹੋਊਗੀ। ਸਾਰੇ ਸਰਕਾਰੀ ਸਕੂਲਾਂ ਦੀ ਚਾਰ ਦੀਵਾਰੀ ਜਿਹੜੀ ਮੁਕੰਮਲ ਕੀਤੀ ਹੈ। ਅੱਜ ਤੁਸੀਂ ਦੇਖਦੇ ਹੋਵੋਗੇ ਸੀਨੀਅਰ ਸੈਕੰਡਰੀ ਸਕੂਲਾਂ ਦੇ ਵਿੱਚ ਸਿਕਿਉਰਿਟੀ ਗਾਰਡ ਖੜੇ ਆ, ਅੱਜ ਪੀਅਨ ਆ, ਅੱਜ ਸਫਾਈ ਸੇਵਕ ਹੈ। ਸੋ ਇਹ ਸਿੱਖਿਆ ਕ੍ਰਾਂਤੀ ਦਾ ਨਤੀਜਾ, ਇਹ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਨਤੀਜਾ। 3 ਸਾਲਾਂ ਦੇ ਵਿੱਚ 10,000 ਤੋਂ ਉੱਤੇ ਅਧਿਆਪਕਾਂ ਦੀ ਨਿਯੁਕਤੀ ਕੀਤੀ ਹੈ। 12,000 ਤੋਂ ਉੱਤੇ ਜਿਹੜੇ ਕੱਚੇ ਅਧਿਆਪਕ ਸੀਗੇ, ਉਹਨਾਂ ਨੂੰ ਰੈਗੂਲਰ ਕੀਤਾ। ਸੋ ਇਹ ਬਹੁਤ ਵੱਡੀ ਗੱਲ ਹੈ, ਕਿਉਂਕਿ ਪੰਜਾਬ ਸਰਕਾਰ ਜਦੋਂ 2022 ਦਾ ਇਲੈਕਸ਼ਨ ਸੀ, ਉਦੋਂ ਆਮ ਆਦਮੀ ਪਾਰਟੀ ਨੇ ਇੱਕ ਵਾਅਦਾ ਕੀਤਾ ਸੀ ਕਿ ਐਜੂਕੇਸ਼ਨ ਨੂੰ ਅਸੀਂ ਪ੍ਰਾਇਓਰਟੀ ਦੇ ਉੱਤੇ ਰੱਖਾਂਗੇ। ਸੋ ਉਹ ਅੱਜ ਵਾਅਦਾ ਪੂਰਾ ਹੋ ਰਿਹਾ। ਸੋ ਮੈਂ ਦੱਸ ਦੇਣਾ ਚਾਹੁੰਦਾ ਕਿ ਜਾਪਾਨ ਦੇ ਵਿੱਚ ਇੱਕ ਸਾਇੰਸ ਕੰਪੀਟੀਸ਼ਨ ਹੋਇਆ, ਜਿਸ ਦੇ ਵਿੱਚ ਪੂਰੇ ਭਾਰਤ ਦੇ 60 ਬੱਚੇ ਸਿਲੈਕਟ ਹੋਏ, ਜਿਨ੍ਹਾਂ ਦੇ ਵਿੱਚ 6 ਬੱਚੇ ਪੰਜਾਬ ਦੇ ਸੀ ਤੇ 6 ਦੇ 6 ਹੀ ਸਰਕਾਰੀ ਸਕੂਲਾਂ ਦੇ ਸੀਗੇ। ਔਰ ਅੱਜ ਜੇ ਜੇਈ ਵਰਗੇ ਟੈਸਟ ਹੁੰਦੇ ਆ ਤਾਂ ਪੰਜਾਬ ਦੇ ਵਿੱਚੋਂ 259 ਬੱਚੇ ਆ ਜਿਹੜੇ ਉਹ ਟੈਸਟ ਪਾਸ ਕਰਦੇ ਆ। ਬਹੁਤ ਔਖਾ ਟੈਸਟ ਹੁੰਦਾ ਔਰ 259 ਬੱਚੇ ਸਰਕਾਰੀ ਸਕੂਲਾਂ ਦੇ ਆ। ਸੋ ਕੋਈ ਸਮਾਂ ਹੁੰਦਾ ਸੀਗਾ ਕਿ ਅਸੀਂ ਸ਼ਰਮ ਮਹਿਸੂਸ ਕਰਦੇ ਹੁੰਦੇ।